ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਪਰਮਾਤਮਾ ਜੀ ਇੱਕ ਹਨ, ਉਹ ਸਾਡੀਆਂ ਸੰਗਤਾਂ ਦੀ ਕਿਵੇਂ ਰੱਖਿਆ ਕਰਦੇ ਹਨ। ਸਾਧ ਸੰਗਤ ਜੀ, ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿੱਖਿਆ ਦਿੱਤੀ ਹੈ ਕਿ ਜਦੋਂ ਪਰਮਾਤਮਾ ਜੀ ਕਿਰਪਾ ਕਰਦੇ ਹਨ ਤਾਂ ਕੋਈ ਧਰਮ, ਜਾਤ ਪਾਤ, ਦੇਸ਼ ਵਿਦੇਸ਼ ਕੁਝ ਵੀ ਨਹੀਂ ਦੇਖਦੇ ਉਹ ਇਸ ਗੱਲ ਨੂੰ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਉਹਨਾਂ ਦੀ ਕਿਰਪਾ ਤੁਹਾਡੇ ਸਾਰਿਆਂ ਤੇ ਹੀ ਹੋ ਜਾਵੇ। ਸਾਧ ਸੰਗਤ ਜੀ, ਅੱਜ ਦੀ ਇਹ ਘਟਨਾ ਤੁਹਾਡਾ ਵਿਸ਼ਵਾਸ ਪਰਮਾਤਮਾ ਉੱਪਰ ਹੋਰ ਵਧਾ ਦੇਵੇਗੀ। ਆਓ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਨੂੰ। ਇੱਕ ਅਜਿਹਾ ਚਮਤਕਾਰ ਜਿਸਨੇ ਇੱਕ ਕੰਪਨੀ ਨੂੰ ਹਿਲਾ ਕੇ ਹੀ ਰੱਖ ਦਿੱਤਾ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਨ ਜਾ ਰਹੀ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਇਸ ਲਈ ਪੂਰਾ ਹੀ ਅੰਤ ਤੱਕ ਧਿਆਨ ਨਾਲ ਜ਼ਰੂਰ ਸਰਵਣ ਕਰਨਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਦਿਲਬਾਗ ਸਿੰਘ ਚੰਡੀਗੜ੍ਹ ਦੇ ਇੱਕ ਹਾਈਵੇ ਦੇ ਉੱਤੇ ਇੱਕ ਵੱਡੀ ਕੰਪਨੀ ਦੇ ਵਿੱਚ ਸਨ ਤੇ ਉਹਨਾਂ ਨੇ ਅਜਿਹੀ ਘਟਨਾ ਸਾਡੇ ਨਾਲ ਸਾਂਝੀ ਕੀਤੀ ਕਿ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ। ਅਜਿਹੀ ਘਟਨਾ ਉਹਨਾਂ ਨੇ ਸਾਡੇ ਨਾਲ ਇਸ ਵਾਰ ਸਾਂਝੀ ਕੀਤੀ। ਉਹਨਾਂ ਨੇ ਕਿਹਾ ਕਿ ਮੈਂ ਜਿਸ ਕੰਪਨੀ ਦੇ ਵਿੱਚ ਕੰਮ ਕਰਦਾ ਹਾਂ, ਕੰਪਨੀ ਦੇ ਵਿੱਚ 200 ਤੋਂ ਵੱਧ ਬੰਦਾ ਕੰਮ ਕਰਦਾ ਹੈ, ਜੋ ਕਿ ਚੰਡੀਗੜ੍ਹ ਸ਼ਹਿਰ ਦੇ ਵਿੱਚ ਬੈਠ ਕੇ ਹੀ ਦੇਸ਼ਾਂ ਵਿਦੇਸ਼ਾਂ ਦੇ ਸਾਰੇ ਕੰਮ ਸੰਭਾਲਦਾ ਹੈ। ਉਹ ਉਸ ਕੰਪਨੀ ਦੇ ਵਿੱਚ ਕਹਿੰਦੇ ਕਿ ਮੈਂ ਇਕੱਲਾ ਸਰਦਾਰ ਤੇ ਗੁਰੂ ਸਿੱਖ ਹਾਂ। ਵੀਰ ਕਹਿੰਦੇ ਕਿ ਭਾਰਤੀ ਲੋਕਾਂ ਤੋਂ ਇਲਾਵਾ ਉੱਥੇ ਹੋਰ ਵੀ ਦੇਸ਼ਾਂ ਦੇ ਬੰਦੇ ਕੰਮ ਕਰਦੇ ਹਨ। ਉਹਨਾਂ ਦੇ ਵਿੱਚ ਇੱਕ ਅਫਗਾਨਿਸਤਾਨ ਦਾ ਮੁੰਡਾ ਵੀ ਕੰਮ ਕਰ ਰਿਹਾ ਹੈ। ਮੇਰਾ ਅਹੁਦਾ ਉੱਚਾ ਹੋਣ ਕਾਰਨ ਉਹ ਲੜਕਾ ਜਿਸ ਦਾ ਨਾਮ ਮੁਗਨੇਲੀਆ ਹੈ, ਉਹ ਮੇਰੇ ਕੋਲ ਪੇਪਰ ਵਰਕ ਸਾਈਨ ਕਰਵਾਉਣ ਦੇ ਵਾਸਤੇ ਆਇਆ ਕਰਦਾ ਸੀ। ਕਹਿੰਦੇ ਹਨ ਕਿ ਇੱਕ ਦਿਨ ਮੁਗਨੇਲੀਆ ਬਹੁਤ ਹੀ ਪਰੇਸ਼ਾਨ ਸੀ ਤੇ ਮੇਰੇ ਕਮਰੇ ਦੇ ਵਿੱਚ ਆਇਆ ਫਾਈਲ ਸਾਈਨ ਕਰਵਾਉਣ ਦੇ ਲੱਗ ਤੇ ਮੈਨੂੰ ਕਹਿਣ ਲੱਗਾ ਕਿ ਮੇਰੀ ਰੀੜ੍ਹ ਦੀ ਹੱਡੀ ਠੀਕ ਨਹੀਂ ਹੈ, ਮੇਰੀ ਰੀੜ੍ਹ ਦੀ ਹੱਡੀ ਦੇ ਵਿੱਚ ਦਰਦ ਰਹਿੰਦਾ ਹੈ। ਰੀੜ੍ਹ ਦੀ ਹੱਡੀ ਤੱਕ ਤਾਂ ਦਰਦ ਠੀਕ ਹੈ, ਪਰ ਇਹ ਨੀਚੇ ਤੱਕ ਆ ਰਿਹਾ ਹੈ। ਮਗਨੇਲੀਆ ਨੇ ਕਿਹਾ ਕਿ ਜੇਕਰ ਦਰਦ ਕੱਟਿਆ ਨਾ ਗਿਆ ਤਾਂ ਮੈਨੂੰ ਕੰਮ ਕਰਨ ਦੇ ਵਿੱਚ ਮੁਸ਼ਕਿਲ ਹੋ ਜਾਵੇਗੀ ਤੇ ਨਾਲ ਹੀ ਮੇਰੀ ਜ਼ਿੰਦਗੀ ਵੀ, ਪਰ ਇਸ ਰੋਗ ਦਾ ਕੋਈ ਇਲਾਜ ਨਹੀਂ ਲੱਭ ਰਿਹਾ। ਇਹ ਰੋਗ ਵਧਣ ਤੋਂ ਹਟ ਹੀ ਨਹੀਂ ਰਿਹਾ, ਜੇਕਰ ਇੱਕ ਜਗ੍ਹਾ ਰੁਕ ਜਾਵੇ ਤਾਂ ਵੀ ਠੀਕ ਹੈ। ਮੈਂ ਉਸ ਦੀ ਸਾਰੀ ਹੀ ਗੱਲ ਸੁਣੀ। ਉਸ ਵੀਰ ਨੇ ਦੱਸਿਆ ਕਿ ਬਿਮਾਰੀ ਤਾਂ ਵੱਡੀ ਹੈ, ਮੈਂ ਤਾਂ ਇਸ ਦੇ ਇਲਾਜ ਦੇ ਵਾਸਤੇ ਕਿਸੇ ਡਾਕਟਰ ਨੂੰ ਵੀ ਨਹੀਂ ਜਾਣਦਾ ਜੋ ਇਸ ਦਾ ਪੱਕਾ ਇਲਾਜ ਕਰ ਸਕੇ। ਜੇਕਰ ਹੋਇਆ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ। ਉਹ ਮੈਨੂੰ ਕਹਿਣ ਲੱਗਿਆ ਕਿ ਮੈਂ ਡਾਕਟਰ ਦੀ ਗੱਲ ਨਹੀਂ ਕਰ ਰਿਹਾ, ਦਵਾਈਆਂ ਦੇ ਨਾਲ ਤਾਂ ਇਹ ਬਿਮਾਰੀ ਰੁਕ ਨਹੀਂ ਸਕਦੀ। ਮੈਂ ਤੁਹਾਨੂੰ ਪੁੱਛ ਰਿਹਾ ਹਾਂ, ਤੁਸੀਂ ਇੱਕ ਸਰਦਾਰ ਹੋ, ਜਿਹੜਾ ਤੁਹਾਡਾ ਗੁਰੂ ਹੈ ਉਹ ਮੈਨੂੰ ਠੀਕ ਕਰ ਸਕਦਾ ਹੈ। ਮੈਂ ਸਿੱਖ ਧਰਮ ਬਾਰੇ ਕਾਫੀ ਕੁਝ ਸੁਣਿਆ ਹੈ ਤੇ ਮੈਂ ਇਹ ਵੀ ਜਾਣਦਾ ਹਾਂ ਕਿ ਤੁਹਾਡਾ ਗੁਰੂ ਹਰ ਇੱਕ ਦੀ ਮਦਦ ਵੀ ਕਰਦਾ ਹੈ।
ਉਹ ਵੀਰ ਜੀ ਦੱਸਦੇ ਹਨ ਕਿ ਜਦ ਮੈਂ ਉਸ ਦੀ ਗੱਲ ਸੁਣੀ ਤਾਂ ਮੈਨੂੰ ਇੱਕਦਮ ਝਟਕਾ ਜਿਹਾ ਲੱਗਾ। ਮੈਂ ਅੰਦਰੋਂ ਅੰਦਰੀ ਸੋਚ ਰਿਹਾ ਸੀ, ਉਸ ਦੇ ਲਈ ਮੈਂ ਕੀ ਕਰ ਸਕਦਾ ਹਾਂ, ਕਿਉਂਕਿ ਮੈਂ ਵੀ ਕੁਝ ਨਹੀਂ ਸੀ ਜਾਣਦਾ ਅਜਿਹਾ ਕੁਝ ਸਾਡੇ ਧਰਮ ਦੇ ਵਿੱਚ ਹੁੰਦਾ ਹੈ। ਉਸ ਵੇਲੇ ਮਗਨੇਲੀਆ ਤਾਂ ਚਲਾ ਗਿਆ, ਪਰ ਮੈਂ ਆਪਣੀ ਸਮਝ ਦੇ ਮੁਤਾਬਿਕ ਚੰਡੀਗੜ੍ਹ ਦੇ ਬਾਜ਼ਾਰ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਇੰਗਲਿਸ਼ ਦੇ ਵਿੱਚ ਲੱਭਣ ਦੇ ਲਈ ਚਲਾ ਗਿਆ। ਕਾਫੀ ਦੁਕਾਨਾਂ ਤੇ ਪੁੱਛਿਆ, ਪਰ ਇੰਗਲਿਸ਼ ਦੇ ਵਿੱਚ ਗੁਟਕਾ ਸਾਹਿਬ ਮੈਨੂੰ ਨਹੀਂ ਮਿਲਿਆ। ਇੱਕ ਦੁਕਾਨ ਦੇ ਉੱਤੇ ਖੜਾ ਮੈਂ ਪੁੱਛ ਰਿਹਾ ਸੀ। ਇੱਕ ਔਰਤ ਮੈਨੂੰ ਕਹਿਣ ਲੱਗੀ, ਮੈਂ ਤੁਹਾਨੂੰ ਦੂਸਰੀਆਂ ਦੁਕਾਨਾਂ ਤੋਂ ਗੁਟਕਾ ਸਾਹਿਬ ਲੱਭਦੇ ਦੇਖਿਆ ਹੈ, ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਮੇਰੇ ਘਰ ਦੇ ਵਿੱਚ ਇੰਗਲਿਸ਼ ਦੇ ਵਿੱਚ ਸੁਖਮਨੀ ਸਾਹਿਬ ਜੀ ਦਾ ਗੁਟਕਾ ਪਿਆ ਹੋਇਆ ਹੈ, ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਲਿਆ ਕੇ ਦੇ ਸਕਦੀ ਹਾਂ। ਹੁਣ ਮੈਨੂੰ ਯਕੀਨ ਹੋਣ ਲੱਗਿਆ ਸੀ ਕਿ ਗੁਰੂ ਸਾਹਿਬ ਵੀ ਲੜਕੇ ਦੀ ਮਦਦ ਕਰਨ ਦੇ ਲਈ ਤਿਆਰ ਹਨ, ਜਿਸ ਕਰਕੇ ਸਾਰਾ ਹੀ ਕੰਮ ਬਣ ਰਿਹਾ ਸੀ। ਉਸ ਔਰਤ ਦੇ ਕੋਲੋਂ ਮੈਂ ਗੁਟਕਾ ਸਾਹਿਬ ਲਿਆਇਆ। ਅਗਲੇ ਹੀ ਦਿਨ ਦਫ਼ਤਰ ਦੇ ਵਿੱਚ ਜਾ ਕੇ ਉਸ ਲੜਕੇ ਨੂੰ ਆਪਣੇ ਕਮਰੇ ਦੇ ਵਿੱਚ ਬੁਲਾ ਕੇ ਕਿਹਾ, ਇਹ ਸਾਡੇ ਗੁਰੂ ਦੀ ਬਾਣੀ ਹੈ, ਇਸ ਦੀਆਂ 6 ਅਸ਼ਟਪਦੀਆਂ ਹਰ ਰੋਜ਼ ਕਰਨੀਆਂ ਹਨ ਅਤੇ ਐਤਵਾਰ ਨੂੰ ਪਟਿਆਲੇ ਦੁੱਖ ਨਿਵਾਰਨ ਸਾਹਿਬ ਇਸ਼ਨਾਨ ਕਰਕੇ ਅਰਦਾਸ ਕਰਨੀ ਹੈ ਤੇ ਸਾਰਾ ਕੁਝ ਪਰਮਾਤਮਾ ਦੇ ਉੱਪਰ ਹੀ ਛੱਡ ਦੇਣਾ ਹੈ। ਮੇਰੇ ਇੱਕ ਵਾਰ ਸਮਝਾਉਣ ਤੇ ਉਹ ਝੱਟ ਹੀ ਸਮਝ ਗਿਆ। ਉਸ ਤੋਂ ਬਾਅਦ ਮੈਂ ਅਗਲੇ ਦਿਨ ਕੰਪਨੀ ਦੇ ਕੰਮ ਵਾਸਤੇ ਵਿਦੇਸ਼ ਚਲਾ ਗਿਆ। ਇਸ ਤੋਂ ਬਾਅਦ ਕੀ ਕੁਝ ਹੋਇਆ, ਮੈਨੂੰ ਕੁਝ ਵੀ ਨਹੀਂ ਸੀ ਪਤਾ। ਪੂਰੇ 6 ਮਹੀਨੇ ਦੇ ਬਾਅਦ ਮੈਂ ਜਦ ਚੰਡੀਗੜ੍ਹ ਵਾਪਸ ਆਇਆ ਅਤੇ ਦੁਬਾਰਾ ਦਫ਼ਤਰ ਗਿਆ, ਮਗਨੇਲੀਆ ਦੀ ਗੱਲ ਹੋਈ ਤਾਂ ਮੈਨੂੰ ਬਿਲਕੁਲ ਵੀ ਯਾਦ ਨਹੀਂ ਸੀ। ਮੇਰੇ ਆਉਣ ਤੇ ਮਗਨੇਲੀਆ ਮੈਨੂੰ ਮਿਲਣ ਦੇ ਵਾਸਤੇ ਆਇਆ ਤੇ ਮੈਂ ਹੈਰਾਨ ਹੋ ਗਿਆ। ਉਸ ਦੀ ਰੀੜ੍ਹ ਦੀ ਹੱਡੀ ਦੇ ਵਿੱਚ ਹੁਣ ਬਿਲਕੁਲ ਵੀ ਦਰਦ ਨਹੀਂ ਸੀ ਤੇ ਉਹ ਬਿਲਕੁਲ ਸਿੱਧਾ ਖੜਾ ਵੀ ਹੋਇਆ ਸੀ। ਮੈਂ ਹੈਰਾਨੀ ਦੇ ਵਿੱਚ ਬੋਲਿਆ, ਇਹ ਕਿਵੇਂ ਹੋਇਆ ਉਹ ਇੰਨੇ ਜਲਦੀ? ਮਗਨੇਲੀਆ ਨੇ ਕਿਹਾ, ਜਿਵੇਂ ਮੈਨੂੰ ਤੁਸੀਂ ਕਿਹਾ ਸੀ ਮੈਂ ਉਵੇਂ ਹੀ ਕਰਦਾ ਰਿਹਾ। ਤੁਹਾਡੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਨੇ ਮੈਨੂੰ ਠੀਕ ਕਰ ਦਿੱਤਾ ਹੈ। ਅਸਲ ਵਿੱਚ ਮੈਂ ਨਹੀਂ ਜਾਣਦਾ ਸੀ ਕਿ ਅਜਿਹਾ ਕੁਝ ਵੀ ਹੋਵੇਗਾ। ਮੈਨੂੰ ਤਾਂ ਇੰਜ ਲੱਗ ਰਿਹਾ ਸੀ ਇਸ ਕੋਲੋਂ ਤਾਂ ਪਾਠ ਵੀ ਨਹੀਂ ਹੋਣਾ। ਉਹ ਵੀਰ ਦੱਸਦਾ ਹੈ ਕਿ ਮੈਨੂੰ ਨਹੀਂ ਲੱਗ ਰਿਹਾ ਸੀ ਕਿ ਇਹ ਸਭ ਕੁਝ ਹੋਵੇਗਾ। ਮੈਨੂੰ ਤਾਂ ਇਹ ਵੀ ਲੱਗਦਾ ਸੀ ਕਿ ਇਸ ਕੋਲੋਂ ਪਾਠ ਵੀ ਨਹੀਂ ਹੋਣਾ। ਫਿਰ ਉਹ ਵੀਰ ਦੱਸਦਾ ਹੈ ਕਿ ਮਗਨੇਲੀਆ ਨੇ ਦੱਸਿਆ ਕਿ ਉਹ ਪਾਠ ਕਰਕੇ ਹਰ ਐਤਵਾਰ ਦੁੱਖ ਨਿਵਾਰਨ ਸਾਹਿਬ ਜਾਂਦਾ ਤੇ ਇਸ਼ਨਾਨ ਕਰਨ ਤੋਂ ਬਾਅਦ ਕੀਰਤਨ ਸੁਣ ਕੇ ਸੇਵਾ ਕਰਕੇ ਘਰ ਵਾਪਸ ਆ ਜਾਂਦਾ। ਨਾਲ ਦੀ ਨਾਲ ਅੰਮ੍ਰਿਤ ਜਲ ਵੀ ਘਰ ਲੈ ਕੇ ਆਉਂਦਾ। ਬਾਕੀ ਲੋਕ ਵੀ ਇੰਜ ਹੀ ਕਰ ਰਹੇ ਸੀ। ਪਾਠ ਕਰਨ ਤੋਂ ਬਾਅਦ ਉਹ ਹਰ ਰੋਜ਼ ਅੰਮ੍ਰਿਤ ਜਲ ਛਕਦਾ ਕਿ ਹੇ ਦੁੱਖ ਨਿਵਾਰਨ ਵਾਲੇ ਗੁਰਦੁਆਰਾ ਸਾਹਿਬ ਜੀ, ਮੈਨੂੰ ਠੀਕ ਕਰ ਦਿਓ। ਬਾਅਦ ਦੇ ਵਿੱਚ ਉਸਨੇ ਦੱਸਿਆ ਕਿ ਮੇਰੀ ਬਿਮਾਰੀ ਕਿੱਥੇ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ ਤੇ ਡਾਕਟਰ ਵੀ ਮੈਨੂੰ ਇਸ ਬਿਮਾਰੀ ਦੇ ਠੀਕ ਹੋਣ ਦਾ ਕਾਰਨ ਪੁੱਛ ਰਹੇ ਸਨ।
ਇਸ ਗੱਲ ਤੋਂ ਇਹ ਸਾਬਿਤ ਹੁੰਦਾ ਹੈ ਕਿ ਧਰਮ, ਜਾਤ, ਪਾਤ, ਦੇਸ਼ ਵਿਦੇਸ਼ ਕੋਈ ਖਾਸ ਮਕਸਦ ਨਹੀਂ ਹੁੰਦਾ, ਕਿਰਪਾ ਕਿਸੇ ਤੇ ਵੀ ਹੋ ਸਕਦੀ ਹੈ। ਸਾਧ ਸੰਗਤ ਜੀ, ਦੂਸਰੀ ਗੱਲ ਇਹ ਸਾਬਿਤ ਕਰਦੀ ਹੈ ਮਗਨੇਲੀਆ ਦੇ ਵਿਸ਼ਵਾਸ ਦੀ ਕਿ ਉਸਨੇ ਬਾਣੀ ਦੇ ਉੱਪਰ ਪੂਰਾ ਹੀ ਵਿਸ਼ਵਾਸ ਰੱਖਿਆ ਤੇ ਗੁਰਦੁਆਰਾ ਸਾਹਿਬ ਦੇ ਉੱਪਰ ਵੀ ਪੂਰਾ ਵਿਸ਼ਵਾਸ ਰੱਖਿਆ, ਕਿਉਂਕਿ ਉਹ ਵਹਿਮਾਂ ਭਰਮਾਂ ਤੋਂ ਦੂਰ ਸੀ। ਪਰ ਅੱਜ ਅਸੀਂ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਹਾਂ ਤੇ ਗੁਰੂ ਤੇ ਵਿਸ਼ਵਾਸ ਹੀ ਨਹੀਂ ਕਰਦੇ, ਭਰੋਸਾ ਹੀ ਨਹੀਂ ਕਰਦੇ, ਥਾਂ ਥਾਂ ਤੇ ਭਟਕਦੇ ਫਿਰਦੇ ਹਾਂ। ਸਾਧ ਸੰਗਤ ਜੀ, ਅੱਜ ਤੋਂ ਆਪਾਂ ਵੀ ਪ੍ਰਣ ਕਰ ਲਈਏ ਕਿ ਅਸੀਂ ਵੀ ਗੁਰਦੁਆਰਾ ਸਾਹਿਬ ਤੇ ਗੁਰਬਾਣੀ ਦੇ ਵੱਧ ਕੇ ਕਿਸੇ ਉੱਪਰ ਵਿਸ਼ਵਾਸ ਨਹੀਂ ਕਰਨਾ, ਕਿਸੇ ਵੀ ਪਖੰਡਵਾਦ ਦੇ ਵਿੱਚ ਨਹੀਂ ਫਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।